ਪੈਂਤੀ ਲੱਖ ਤੋਂ ਬਾਅਦ ਹੁਣ ਸਰਪੰਚੀ ਦੀ ਬੋਲੀ ਦਾ ਰਿਕਾਰਡ ਟੁੱਟਿਆ ਹੈ। ਦੋ ਕਰੋੜ ਤੱਕ ਇਸ ਪਿੰਡ ਦੇ ਵਿੱਚ ਬੋਲੀ ਪਹੁੰਚ ਜਾਂਦੀ ਹੈ ਸਰਪੰਚੀ ਦੀ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਪੰਦਰਾਂ ਅਕਤੂਬਰ ਨੂੰ ਸਰਪੰਚੀ ਦੀਆਂ ਚੋਣਾਂ ਨੇ, ਪੰਚਾਇਤੀ ਚੋਣਾਂ ਨੇ, ਪਰ ਉਸ ਤੋਂ ਪਹਿਲਾਂ ਕਈ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤਾਂ ਚੁਣੀਆਂ ਜਾ ਰਹੀਆਂ ਨੇ, ਸਰਪੰਚ ਚੁਣੇ ਜਾ ਰਹੇ ਨੇ, ਪਰ ਕਈ ਪਿੰਡਾਂ ਦੇ ਵਿੱਚ ਬੋਲੀਆਂ ਲੱਗੀਆਂ ਜਾ ਰਹੀਆਂ ਨੇ ਔਰ ਕਈ ਪਿੰਡਾਂ 'ਚ ਚੋਣਾਂ ਦਾ ਮਾਹੌਲ ਪੂਰੇ ਤਰ੍ਹਾਂ ਬਣਿਆ ਹੋਇਆ ਹੈ। ਪਰ ਹੁਣ ਇੱਕ ਹੋਰ ਪਿੰਡ, ਸਭ ਤੋਂ ਪਹਿਲਾਂ ਇੱਕ ਗਿੱਦੜਬਾਹਾ ਦਾ ਪਿੰਡ ਆਉਂਦਾ ਜਿੱਥੇ ਸਾਢੇ ਪੈਂਤੀ ਲੱਖ ਰੁਪਏ ਦੀ ਬੋਲੀ ਲੱਗੀ ਸੀ। ਹੁਣ ਗੁਰਦਾਸਪੁਰ ਦੇ ਹਲਕਾ ਡੇਰਾ ਬਾਬਾ ਨਾਨਕ ਦਾ ਇਹ ਪਿੰਡ ਹਰਦੋਰਵਾਲ ਹੈ, ਜਿੱਥੇ ਬੋਲੀ ਲੱਗਣੀ ਸ਼ੁਰੂ ਹੋਈ ਤਿੰਨ ਧਿਰਾਂ 'ਚ, ਤਾਂ ਇੱਕ ਧਿਰ ਨੇ ਸਭ ਤੋਂ ਪਹਿਲਾਂ ਇੱਕ ਕਰੋੜ ਰੁਪਏ ਦੀ ਬੋਲੀ ਲਾਈ, ਉਸ ਤੋਂ ਬਾਅਦ ਇੱਕ ਧਿਰ ਨੇ ਦੋ ਕਰੋੜ ਰੁਪਏ ਦੀ ਬੋਲੀ ਲਾਈ। ਉਹ ਖੁਦ ਨੂੰ ਭਾਜਪਾ ਦਾ ਸਮਰਥਕ ਦੱਸਦਾ ਹੈ, ਆਤਮਾ ਰਾਮ ਇਸ ਦਾ ਨਾਮ ਹੈ। ਇਸ ਦੇ ਵੱਲੋਂ ਦੋ ਕਰੋੜ ਰੁਪਏ ਦੀ ਬੋਲੀ ਲਾ ਦਿੱਤੀ ਗਈ ਔਰ ਅੱਜ ਇਹ ਬੋਲੀ ਫੇਰ ਹੋਣੀ ਹੈ, ਕਿਉਂਕਿ ਕੱਲ ਬੋਲੀ ਲੱਗਦੀ ਹੈ, ਅੱਜ ਫੇਰ ਬੋਲੀ ਹੋਣੀ ਹੈ। ਅੱਜ ਇਹ ਬੋਲੀ ਦੋ ਕਰੋੜ ਤੋਂ ਉੱਤੇ ਵੀ ਜਾ ਸਕਦੀ ਹੈ। ਪਿੰਡ ਦੇ ਮੋਹਤਵਾਰ ਜਿਹੜੇ ਇਕੱਠੇ ਹੋਏ ਪਏ ਨੇ ਪਿੰਡ ਦੇ ਵਿੱਚ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸਰਪੰਚੀ ਕਈ ਵਾਰ ਅਣਖ ਖਾਤਰ ਜਿਹੜੇ ਆ ਪਿੰਡ ਦੀਆਂ ਧਿਰਾਂ ਜਿਹੜੀਆਂ ਇਕੱਠ ਖੜੀਆਂ ਹੋ ਜਾਂਦੀਆਂ ਕਿ ਅਸੀਂ ਸਰਪੰਚੀ ਲੈਣੀ ਹੈ, ਫਿਰ ਜਦੋਂ ਅਜਿਹੇ ਮਾਮਲੇ ਦੇ ਵਿੱਚ ਬੋਲੀ ਲੱਗਦੀ ਹੈ ਤਾਂ ਫਿਰ ਬੋਲੀ ਦਾ ਕੋਈ ਅੰਤ ਨਹੀਂ ਹੁੰਦਾ, ਕਿਉਂਕਿ ਕਿਹਾ ਤਾਂ ਅਕਸਰ ਇਹੀ ਜਾਂਦਾ ਕਿ ਹੁਣ ਇਸ ਵਾਰ ਉਹ ਸਮਾਂ ਨਹੀਂ ਰਿਹਾ, ਕਿਉਂਕਿ ਜਿਸ ਤਰੀਕੇ ਨਾਲ ਸੀਐਮ ਮਾਨ ਹੋਰਾਂ ਨੇ ਕਿਹਾ ਕਿ ਤੁਸੀਂ ਪੈਂਤੀ ਪੈਂਤੀ ਚਾਲੀ ਚਾਲੀ ਲੱਖ ਲਾ ਤਾਂ ਦਓਗੇ, ਪਰ ਇਸ ਵਾਰ ਮੈਂ ਬੈਠਾ ਕਮਾਣ ਨਹੀਂ ਦਊਂਗਾ। ਪਰ ਇੱਥੇ ਤਾਂ ਦੋ ਕਰੋੜ ਰੁਪਏ ਦੀ ਬੋਲੀ ਪਹੁੰਚ ਗਈ, ਜੋ ਪਿੰਡ ਹੈ ਹਰਦੋਰਵਾਲ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਕੀ ਕਹੋਗੇ ਇਸ ਪਿੰਡ ਬਾਰੇ? ਇਸ ਸਰਪੰਚੀ ਦੇ ਪਿੱਛੇ ਕੀ ਅਜਿਹਾ ਕਰਨਾ ਚਾਹੀਦਾ? ਪਿੰਡ ਦੇ ਵਿੱਚ ਦੋ ਦੋ ਕਰੋੜ ਤੱਕ ਦੀ ਬੋਲੀ ਲਾਉਣਾ ਕਿੰਨਾ ਕੁ ਵਾਜਬ ਹੈ? ਕਮੈਂਟ ਵੀ ਜ਼ਰੂਰ ਤੁਸੀਂ ਕਰਿਓ, ਆਪਣੀ ਪ੍ਰਤੀਕਿਰਿਆ ਵੀ ਜ਼ਰੂਰ ਦਿਓ। ਇਹ ਤੁਹਾਨੂੰ ਫੇਰ ਦੱਸਦੇ ਚੱਲਦੇ ਹਾਂ, ਡੇਰਾ ਬਾਬਾ ਨਾਨਕ ਦਾ ਇਹ ਪਿੰਡ ਹੈ ਹਰਦੋਰਵਾਲ, ਜਿੱਥੇ ਇੱਕ ਭਾਜਪਾ ਦਾ ਆਗੂ ਖੁਦ ਨੂੰ ਦੱਸਣ ਵਾਲਾ, ਭਾਜਪਾ ਦਾ ਸਮਰਥਨ ਭਾਜਪਾ ਦਾ ਸਮਰਥਕ ਦੱਸਣ ਵਾਲਾ ਆਤਮਾ ਰਾਮ ਨੇ ਦੋ ਕਰੋੜ ਰੁਪਏ ਦੀ ਬੋਲੀ ਲਾ ਦਿੱਤੀ। ਤਿੰਨ ਧਿਰਾਂ ਪਿੰਡ 'ਚ ਇਕੱਠੀਆਂ ਹੁੰਦੀਆਂ ਨੇ ਬੋਲੀ ਲਾਉਣ ਲਈ, ਕਿਉਂਕਿ ਇਹ ਕਿਹਾ ਜਾ ਰਿਹਾ ਕਿ ਜਦੋਂ ਬੋਲੀ ਸ਼ੁਰੂਆਤ ਹੋਈ ਤਾਂ ਉਦੋਂ ਕੋਈ ਵੀ ਪਿੰਡ ਦੇ ਵਿੱਚ ਅਕਾਲੀ ਦਲ, ਕਾਂਗਰਸ, ਆਪ ਦਾ ਸਾਹਮਣੇ ਨਹੀਂ ਆਇਆ, ਪਰ ਪਿੰਡ ਦੀਆਂ ਤਿੰਨ ਧਿਰਾਂ ਬੋਲੀ ਲਾਉਣੀਆਂ ਸ਼ੁਰੂ ਕਰਦੀਆਂ ਨੇ ਔਰ ਇਸੇ ਦਰਮਿਆਨ ਆਤਮਾ ਰਾਮ ਇੱਕ ਕਰੋੜ ਤੋਂ ਬਾਅਦ ਸਿੱਧਾ ਦੋ ਕਰੋੜ ਰੁਪਏ ਦੀ ਬੋਲੀ ਬੋਲ ਦਿੰਦਾ ਕਿ ਮੈਂ ਸਰਪੰਚ ਬਣਨਾ ਚਾਹੁੰਦਾ ਔਰ ਮੈਂ ਦੋ ਕਰੋੜ ਰੁਪਏ ਦੇਣ ਨੂੰ ਤਿਆਰ ਹਾਂ। ਔਰ ਉਹਨਾਂ ਨੇ ਕਿਹਾ ਕਿ ਉਹ ਬਿਲਕੁਲ ਵੀ ਝਿਜਕਣਗੇ ਨਹੀਂ। ਔਰ ਅੱਜ ਫੇਰ ਪੰਚ ਜਿਹੜੀ ਮੀਟਿੰਗ ਹੋਣੀ ਹੈ, ਜਿਹੜੀ ਪੰਚਾਇਤੀ ਚੋਣਾਂ ਨੂੰ ਲੈ ਕੇ, ਬੋਲੀ ਅੱਜ ਫੇਰ ਵੱਧ ਸਕਦੀ ਹੈ ਔਰ ਹੁਣ ਉਸ ਬੋਲੀ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਇਹ ਬੋਲੀ ਹੋਰ ਅੱਗੇ ਵੱਧ ਸਕਦੀ ਹੈ। ਤਾਂ ਅਸੀਂ ਤਸਵੀਰਾਂ ਪਿੰਡ ਦੇ ਲੋਕ ਵੀ ਜਿਹੜੇ ਇਕੱਠੇ ਹੋਏ ਪਏ ਨੇ, ਉਹ ਤਸਵੀਰ ਵੀ ਤੁਹਾਨੂੰ ਦਿਖਾ ਰਹੇ ਹਾਂ ਤੇ ਲੋਕ ਆਪਣੀ ਪ੍ਰਤੀਕਿਰਿਆ ਵੀ ਦੇ ਰਹੇ ਨੇ ਕਿ ਪੈਸਾ ਇੰਨਾ ਲਾਉਣਾ ਕੀ ਵਾਜਬ ਹੈ ਕਿ ਦੋ ਕਰੋੜ ਸਾਢੇ ਪੈਂਤੀ ਲੱਖ, ਸੱਤਰ ਅੱਸੀ ਲੱਖ ਤੱਕ ਇੰਜ ਬੋਲੀਆਂ ਪਹੁੰਚਣੀਆਂ ਕਿੰਨਾ ਕੁ ਵਾਜਬ ਹੈ? ਕਿ ਇਹ ਠੀਕ ਹੈ ਜਾਂ ਫਿਰ ਇਸ ਤੋਂ ਵਧੀਆ ਚੋਣਾਂ ਹੀ ਹੋ ਜਾਣੀਆਂ ਚਾਹੀਦੀਆਂ ਨੇ ਪਿੰਡ ਦੇ ਵਿੱਚ ਬੋਲੀ ਤੋਂ? ਕਿਉਂਕਿ ਜਿੱਥੇ ਲੋਕ ਇੰਨਾ ਪੈਸਾ, ਇੰਨੀ ਬੋਲੀ ਲਾ ਰਹੇ ਨੇ, ਤਾਂ ਉਹ ਪੈਸਾ ਠੀਕ ਹੈ ਪਿੰਡ ਦੇ ਭਲੇ ਦੇ ਲਈ ਲੱਗੇਗਾ, ਪਰ ਇੰਨਾ ਫਜ਼ੂਲ ਖਰਚਾ ਕਰਨ ਦੀ ਕੀ ਜ਼ਰੂਰਤ ਹੈ ਸਰਪੰਚੀ ਚੋਣਾਂ ਨੂੰ ਲੈ ਕੇ, ਇਹ ਲੋਕਾਂ ਦਾ ਵੀ ਕਹਿਣਾ ਹੈ। ਤਾਂ ਹੁਣ ਆਪਣੀ ਹਰ ਕੋਈ ਪ੍ਰਤੀਕਿਰਿਆ ਦੇ ਰਿਹਾ ਹੈ, ਅਸੀਂ ਤੁਹਾਡੇ ਨਾਲ ਖਬਰ ਵੀ ਸਾਂਝੀ ਕਰ ਰਹੇ ਹਾਂ। ਪਿੰਡ ਹਰਚੋਵਾਲ ਹੈ, ਤਸਵੀਰ ਜਿਹੜੀ ਹੈ ਉਹ ਦਿਖਾ ਰਹੇ ਹਾਂ ਕਿਵੇਂ ਪਿੰਡ ਦੇ ਜਿਹੜੇ ਨੌਜਵਾਨ ਵੀ ਇਕੱਠੇ ਹੋਏ ਪਏ ਨੇ, ਪਿੰਡ ਦੇ ਲੋਕ ਵੀ ਇਕੱਠੇ ਹੋਏ ਪਏ ਨੇ ਔਰ ਜਦੋਂ ਬੋਲੀ ਲੱਗਣੀ ਸ਼ੁਰੂ ਹੁੰਦੀ ਹੈ ਤਾਂ ਬੋਲੀ ਸਿੱਧਾ ਦੋ ਕਰੋੜ ਤੇ ਪਹੁੰਚ ਜਾਂਦੀ ਹੈ। ਇੱਕ ਧਿਰ ਦੇ ਵੱਲੋਂ ਇੱਕ ਕਰੋੜ ਰੁਪਏ ਤੱਕ ਤਾਂ ਪਹੁੰਚ ਗਿਆ, ਪਰ ਉਸ ਤੋਂ ਬਾਅਦ ਆਤਮਾ ਰਾਮ ਨੇ ਸਿੱਧਾ ਦੋ ਕਰੋੜ ਰੁਪਏ ਮੂੰਹ ਤੋਂ ਕਹਿ ਦਿੱਤਾ ਔਰ ਫਿਰ ਸਾਰੇ ਰਿਕਾਰਡ ਪੰਜਾਬ ਦੇ ਚੋਣਾਂ ਨੂੰ ਲੈ ਕੇ ਟੁੱਟ ਗਏ, ਕਿਉਂਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਪਹਿਲਾਂ ਵੀ ਬੋਲੀਆਂ ਲੱਗਦੀਆਂ ਰਹੀਆਂ, ਪਰ ਅੱਜ ਤੱਕ ਕਦੇ ਦੋ ਕਰੋੜ ਤੱਕ ਇਹ ਮਾਮਲਾ ਨਹੀਂ ਪਹੁੰਚਿਆ। ਜਿਹੜੇ ਨਵੇਂ ਜਿਸ ਆਤਮਾ ਰਾਮ ਨੇ ਇਹ ਬੋਲੀ ਲਾਈ ਹੈ ਔਰ ਦੋ ਕਰੋੜ ਰੁਪਏ ਦਾ ਉਹਨਾਂ ਨੇ ਦੇਣ ਦਾ ਐਲਾਨ ਕੀਤਾ, ਤੁਹਾਨੂੰ ਉਹਨਾਂ ਦਾ ਵੀ ਬਿਆਨ ਸੁਣਾਉਂਦੇ ਹਾਂ। ਔਰ ਅੱਜ ਫਿਰ ਬੋਲੀ ਹੋਣੀ ਹੈ ਔਰ ਕਿਹਾ ਜਾ ਰਿਹਾ ਕਿ ਇਹ ਬੋਲੀ ਦੋ ਕਰੋੜ ਤੋਂ ਵੀ ਉੱਤੇ ਜਾ ਸਕਦੀ ਹੈ।
ਇਹ ਸਾਡੇ ਪਿੰਡ ਚੋਂ ਪੰਜਾਬ ਪੰਚਾਇਤੀ ਚੋਣਾਂ ਨੂੰ ਲੈ ਕੇ ਕਾਫੀ ਦਿਨਾਂ ਤੋਂ ਚੱਲ ਰਿਹਾ ਸੀ ਗਰਮਾ ਗਰਮ ਕੰਮ। ਉਹਦੇ ਵਿੱਚ ਸਾਰੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਇਹ ਆਖਿਆ ਵੀ ਅਸਾਂ ਸਰਪੰਚ ਐਤਕਾਂ ਉਹਨੂੰ ਚੁਣਨਾ ਆ ਜਿਹੜਾ ਕੁਛ ਪਿੰਡ ਵਾਸਤੇ ਕਰੇਗਾ, ਕਿਉਂਕਿ ਪਹਿਲਾਂ ਵੀਹ ਸਾਲ ਤੋਂ ਸਰਪੰਚ ਬਣਦੇ ਰਹੇ ਆ ਤੇ ਕਮਾਈ ਵੀ ਮੋਟੀ ਆ ਪਿੰਡ ਦੀ, ਸਾਢੇ ਕੁ ਤਿੰਨ ਸੌ ਕਿੱਲੇ ਦੇ ਲਗਭਗ ਪੈਲੀ ਵੀ ਆ ਤੇ ਬਾਕੀ ਚਲੋ ਪਿੰਡ ਵੀ ਵੱਡਾ ਗੁਰਦਾਸਪੁਰ ਜ਼ਿਲ੍ਹੇ ਦਾ ਟੌਪ ਦਾ ਪਿੰਡ ਆ ਤੇ ਉਹਨੂੰ ਲੈ ਕੇ ਵਿਚਾਰਾਂ ਚੱਲਦੀਆਂ ਰਹੀਆਂ। ਬਾਕੀ ਥੋੜ੍ਹਾ ਥੋੜ੍ਹਾ ਕਰਦਿਆਂ ਕਰਦਿਆਂ ਕੱਲ੍ਹ ਦੀ ਫਿਰ ਬੋਲੀ ਦਾ ਕੰਮ ਸ਼ੁਰੂ ਹੋਇਆ, ਜੋ ਕਿ ਕਹਿੰਦੇ ਸੀ ਪਿੰਡ ਵਾਸਤੇ ਜਿਹੜਾ ਸਰਪੰਚ ਸਭ ਤੋਂ ਵੱਧ ਕੁਛ ਕਰੇਗਾ ਮਾਇਆ ਦੇ ਰੂਪ ਵਿੱਚ ਉਹਨੂੰ ਸਰਪੰਚ ਬਣਾਇਆ ਜਾਏਗਾ। ਇਹ ਪਿੰਡ ਦੀ ਸਿੰਘ ਸਭਾ, ਦੋ ਤਿੰਨ ਹੋਰ ਕਮੇਟੀਆਂ ਬਣੀਆਂ ਨੇ ਜਿਨ੍ਹਾਂ ਨੇ ਸਾਰਾ ਇਹ ਰੌਲਾ ਚੁੱਕਿਆ ਸੀ। ਉਹ ਕੱਲ੍ਹ ਤੋਂ ਲੈ ਕੇ ਅੱਜ ਦੋ ਕੁ ਵਜੇ ਤੱਕ ਬੋਲੀ ਦੇ ਚਾਂਸ ਬਣਦੇ ਰਹੇ, ਵੱਧਦੀ ਘਟਦੀ ਪੰਜ ਲੱਖ, ਪੰਜਾਹ ਲੱਖ, ਇਕਵੰਜਾ, ਸੱਠ, ਪੈਂਹਠ ਕਰੋੜ ਤੇ ਜਾ ਕੇ ਇਹ ਫਿਰ ਦੋ ਕਰੋੜ ਤੇ ਖਤਮ ਹੋਈ ਆ। ਪਰ ਫਿਰ ਵੀ ਫਾਈਨਲ ਨਹੀਂ ਹੋਇਆ। ਕੱਲ੍ਹ ਦਸ ਵਜੇ ਤੱਕ ਟਾਈਮ ਆ ਵੀ ਜੇ ਕੋਈ ਹੋਰ ਚਾਹਵਾਨ ਕਰਨੀ ਚਾਹੁੰਦਾ ਜਾਂ ਹੋਰ ਇਸ ਤੋਂ ਵੱਧ ਲਾ ਲਾਉਣਾ ਚਾਹੁੰਦਾ। ਇਹ ਇਹ ਜਿਹੜਾ ਆ ਆਪਣਾ ਆਪ ਦੇ ਝੰਡੇ ਬੀਜੇਪੀ ਦੇ ਤੇ ਲ- ਵੱਲੋਂ ਲੜ ਰਹੇ ਆ, ਕਿਉਂਕਿ ਭਾਵੇਂ ਅਸੀਂ ਥੋੜ੍ਹੇ ਆ ਭਾਵੇਂ ਬਹੁਤੇ ਆ, ਬੀਜੇਪੀ ਦਾ ਨਾਂ ਆ, ਬੀਜੇਪੀ ਕੰਮ ਕਰਦੀ ਆ। ਗੱਲਾਂ ਤੇ ਹਜੇ ਕਿਸਾਨਾਂ ਦੇ ਮੇਲ ਗੇਲ ਨਹੀਂ ਹੁੰਦੇ, ਗੁੱਸੇ ਨਾਰਾਜ਼ਗੀਆਂ ਤਾਂ ਹੁੰਦੀਆਂ, ਪਰਿਵਾਰ 'ਚ ਵੀ ਹੁੰਦੀਆਂ, ਪਰ ਉਹਦੇ 'ਚ ਇਹ ਆ ਵੀ ਥੋੜ੍ਹਾ ਉਲਝਣਾਂ ਪਈਆਂ ਨੇ ਜੀ। ਅਸੀਂ ਤਾਂ ਤੁਹਾਨੂੰ ਪਤਾ ਬੰਦਾ ਸ਼ੌਂਕ ਲਈ ਜਦੋਂ ਕੁਛ ਵੀ ਪਿੰਡ ਲਈ ਕਰਨਾ ਤਾਂ ਫਿਰ ਕ- ਉਸ ਤੋਂ ਤਾਂ ਵੀ ਜਾ ਸਕਦੇ ਹਾਂ।